ਹਾਂਜੀ ਭਾਜੀ, ਬੜੀ ਸੋਹਣੀ ਤੁਸੀਂ ਪੰਕਤੀ ਜਿਹੜੀ ਆਪਣੇ ਪਾਈ ਆ ਕੈਪਸ਼ਨ ਵਿੱਚ, ਕਰਤੂਤ ਪਸ਼ੂ ਕੀ ਮਾਨਸ ਜਾਤ।
ਜੀ।
ਤੇ ਇਹ ਪੰਕਤੀ ਨਾ ਭਾਜੀ ਅੱਜ ਕੱਲ੍ਹ ਦੇ ਜਿਹੜੇ ਮਾਹੌਲ ਤੇ ਬਹੁਤ ਸਟੀਕ ਤਰੀਕੇ ਨਾਲ ਢੁੱਕ ਰਹੀ ਆ।
ਹਾਂਜੀ।
ਕਿਉਂਕਿ ਸਾਡੇ ਜਿਹੜੇ ਲੋਕ ਆ ਅਸਲ 'ਚ ਨਾ, ਅਸੀਂ ਜਦੋਂ ਕਹਿ ਦਿੰਦੇ ਸਾਡੇ, ਜਦੋਂ ਅਸੀਂ ਕਹਿ ਦਿੰਦੇ ਸਮਾਜ, ਜਾਂ ਤੁਸੀਂ ਜਦੋਂ ਕਹਿ ਦਿੰਦੇ ਸਮਾਜ, ਉਦੋਂ ਕੁਝ ਕੁ ਲੋਕਾਂ ਦਾ ਇਹ ਸੋਚਣਾ ਹੁੰਦਾ ਆ ਕਿ ਆਪਾਂ ਇਕੱਲੇ ਚਮਾਰਾਂ ਦੀ ਗੱਲ ਕਰ ਰਹੇ ਹਾਂ, ਜਾਂ ਆਪਾਂ ਇਕੱਲੇ ਮਜ਼੍ਹਬੀ ਸਿੱਖਾਂ ਦੀ ਗੱਲ ਕਰ ਰਹੇ ਹਾਂ, ਜਾਂ ਆਪਾਂ ਇਕੱਲੇ ਕਹਿ ਲਈਏ ਵੀ ਕਿਸੇ ਇੱਕ ਜਾਤ ਦੀ ਗੱਲ ਕਰ ਰਹੇ ਹਾਂ।
ਹਾਂਜੀ, ਹਾਂਜੀ।
ਹਨਾ ਜੀ। ਪਰ ਮੇਰੇ ਖਿਆਲ ਨਾਲ ਸਮਾਜ ਤੋਂ ਭਾਵ ਆ ਜਿਹੜੇ ਵੀ ਹਰੇਕ ਧਰਮ ਦਾ, ਹਰੇਕ ਜਾਤ ਦਾ ਬੰਦਾ ਜਿਹੜਾ ਰਹਿੰਦਾ ਆ ਇਸ ਧਰਤੀ ਤੇ, ਆਪਾਂ ਉਹਨਾਂ ਸਾਰਿਆਂ ਦੀ ਗੱਲ ਕਰ ਰਹੇ ਹੁੰਦੇ ਆ।
ਜੀ।
ਪਰ ਜਦੋਂ ਆਪਾਂ ਕਹਿੰਦੇ ਸਮਾਜ, ਕਿਉਂਕਿ ਹੁਣ ਮੈਂ ਕਈ ਮੌਕੇ ਤੁਸੀਂ ਵੀ ਵੀਡੀਓ ਪਾਉਂਦੇ ਜੇ, ਮੈਂ ਵੀ ਪਾਉਂਦਾ ਆ।
ਹਾਂਜੀ।
ਜਦੋਂ ਸਾਡੇ ਮੰਨ ਲਓ ਕੋਈ ਸਾਡੀ ਹੀ ਜਾਤ ਦਾ ਬੰਦਾ ਜਿਹੜਾ ਜਿਹਨੂੰ ਲੱਗਦਾ ਕਿ ਉਹ ਮੇਰੀ ਜਾਤ ਦਾ ਆ, ਤੇ ਜਾਂ ਉਹਦੇ ਕੋਈ ਹਾਵ ਭਾਵ ਜਾਂ ਕੋਈ ਉਹ ਗਲਤ ਕੰਟੈਂਟ ਸੋਸ਼ਲ ਮੀਡੀਆ ਤੇ ਪਾ ਦਿੰਦਾ ਆ, ਤੇ ਆਪਾਂ ਉਹਦੇ ਵਿਰੁੱਧ ਉਹਦੀ ਸ਼ਬਦਾਵਲੀ ਦੇ ਜਾਂ ਉਹਦੀਆਂ ਕਈਆਂ ਗੱਲਾਂ ਦੇ ਵਿਰੁੱਧ ਆਪਾਂ ਉਹਦੀ ਲਿਖਤ ਪਾਉਂਦੇ ਕੋਈ, ਜਾਂ ਆਪਾਂ ਉਹਤੇ ਕੋਈ ਵੀਡੀਓ ਕਰਦੇ ਆ, ਤੇ ਬਹੁਤ ਸਾਰੇ ਲੋਕ ਆ ਕੇ ਕਹਿੰਦੇ ਵੀ ਉਹ ਤੇ ਆਪਣਾ ਬੰਦਾ ਯਾਰ, ਤੂੰ ਆਪਣੇ ਬੰਦੇ ਦੇ ਖਿਲਾਫ ਕਾਹਤੋਂ ਬੋਲੀ ਜਾਂਦੇ ਆ?
ਹਾਂਜੀ, ਹੂੰ।
ਤੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਨਾ ਕਿ ਮੇਰਾ ਆਪਣਾ ਬੰਦਾ ਕੌਣ ਆ?
ਜੀ।
ਮੇਰਾ ਆਪਣਾ ਬੰਦਾ ਤੇ ਉਹ ਆ ਜਿਹੜਾ ਅਸਲ 'ਚ ਇਨਸਾਨ ਆ।
ਹੂੰ।
ਮੇਰਾ ਆਪਣਾ ਬੰਦਾ ਕੋਈ ਜਾਤ ਦਾ, ਮੇਰਾ ਕਿਸੇ ਜਾਤ ਵਾਲੇ ਨਾਲ ਕੋਈ ਲੈਣ ਦੇਣ ਹੀ ਹੈ ਨਹੀਂ।
ਹੂੰ।
ਦੂਸਰਾ ਕਿ ਜੇ ਮੈਂ ਚਮਾਰਾਂ ਘਰ ਜੰਮਿਆ ਤਾਂ ਕੋਈ ਉੱਠ ਕੇ ਕੋਈ ਰਵਿਦਾਸੀ ਸਾਡਾ ਭਰਾ ਉਹ ਕੁਛ ਵੀ ਗਲਤ ਕਹੀ ਜਾਵੇ ਤਾਂ ਮੈਂ ਕਹਾਂ ਮੈਂ ਇਹਨੂੰ ਕੁਝ ਨਹੀਂ ਕਹਿਣਾ, ਇਹ ਤੇ ਮੇਰੀ ਜਾਤ ਦਾ ਬੰਦਾ ਭਾਈ, ਕੋਈ ਗੱਲ ਨਹੀਂ, ਇਹ ਗਲਤ ਬੋਲਦਾ ਪਿਆ ਤਾਂ ਕੋਈ ਗੱਲ ਨਹੀਂ, ਬੋਲਣ ਦੋ, ਹਨਾ ਜੀ।
<laughs> ਹਾਂਜੀ।
ਜਿਵੇਂ ਕਿ ਪਿੱਛੇ ਜੀ ਆਪਣੇ ਉਹ ਡਾਕਟਰ ਗੁਰਿੰਦਰ ਸਿੰਘ ਦੀ ਵਾਹਵਾ ਉੱਡੀ ਹਵਾ, ਤੇ ਬਹੁਤ ਸਾਰੇ ਲੋਕੀ ਯਾਰ ਲੋਕੀ ਇਹੋ ਪੋਸਟਾਂ ਪਾਉਂਦੇ ਪਏ ਸੀ, ਲੈ ਲੋਕੀ ਤੇ ਆਪਣੇ ਬੰਦਿਆਂ ਦੇ ਖਿਲਾਫ ਬੋਲੀ ਜਾ ਰਹੇ ਆ, ਉਹ ਆਪਣਾ ਬੰਦਾ। ਯਾਰ ਆਪਣਾ ਬੰਦਾ ਕੌਣ ਹੁੰਦਾ? ਤੁਹਾਨੂੰ ਹਾਲੇ ਤੱਕ ਵੇਖੋ, ਮੈਂ ਕਹਿੰਦਾ ਵੀ ਸਾਡੇ ਲੋਕਾਂ ਦੀ ਇੰਨੀ ਮਾਨਸਿਕ ਬਿਰਤੀ ਥੋੜ੍ਹੀ ਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਸਾਡਾ ਆਪਣਾ ਬੰਦਾ ਕੌਣ ਆ, ਸਾਡਾ ਆਪਣਾ ਕੌਣ ਆ।
ਹੂੰ।
ਸਾਨੂੰ ਹਾਲੇ ਤੱਕ ਇਹ ਸਮਝ ਨਹੀਂ ਆ ਰਹੀ। ਅਸਲ 'ਚ ਤੇ ਆਪਣਾ ਭਾਜੀ ਉਹ ਆ ਜਿਹੜਾ ਗੁਰਬਾਣੀ, ਜੇ ਮੰਨ ਲਓ ਮੈਂ ਸਿੱਖ ਆ, ਮੈਂ ਗੁਰਬਾਣੀ ਦੇ ਪਹਿਰਾ ਦੇ ਰਿਹਾ ਆ, ਮੈਂ ਗੁਰੂਆਂ ਦੀ ਵਿਚਾਰਧਾਰਾ ਨੂੰ ਫੋਲੋ ਕਰ ਰਿਹਾ ਆ, ਤੇ ਮੈਂ ਕਿਸੇ ਨੂੰ ਕੋਈ ਜਾਤ ਵੇਖ ਕੇ ਥੋੜ੍ਹਾ ਕਿਸੇ ਨਾਲ ਦੋਸਤੀ ਕਰਾਂਗਾ ਜਾਂ ਕਿਸੇ ਨਾਲ ਕੋਈ ਰਿਸ਼ਤੇਦਾਰੀ ਕਰਾਂਗਾ। ਮੈਂ ਤਾਂ ਉਹਦੇ ਵਿਚਾਰ ਵੇਖ ਕੇ ਦੋਸਤੀ ਕਰਾਂਗਾ ਕਿ ਇਹਦੇ ਵਿਚਾਰ ਮੇਰੇ ਵਿਚਾਰਾਂ ਨਾਲ ਰਲਦੇ ਆ।
ਬਿਲਕੁਲ।
ਹਨਾ ਜੀ, ਵੀ ਜੋ ਮੈਂ ਸੋਚਦਾ ਗੁਰੂਆਂ, ਜੋ ਗੁਰੂ ਮਹਾਰਾਜ ਨੇ ਸੋਚਿਆ ਉਹ ਮੈਂ ਉਹ ਤੇ ਅਮਲ ਕਰ ਰਿਹਾ ਆ, ਜੋ ਗੁਰੂ ਮਹਾਰਾਜ ਸਿਧਾਂਤ ਘੜੇ ਹੀ ਮੈਂ ਉਹ ਤੇ ਅਮਲ ਕਰ ਰਿਹਾ, ਤੇ ਹਾਂ ਇਹ ਵੀ ਬੰਦਾ ਉਹ ਤੇ ਅਮਲ ਕਰ ਰਿਹਾ ਆ, ਫੇਰ ਭਾਵੇਂ ਉਹ ਕੋਈ ਵੀ ਜਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਭਾਵੇਂ ਕਿਸੇ ਵੀ ਦੇਸ਼ ਦਾ ਹੋਵੇ, ਫਿਰ ਉਹ ਮੇਰਾ ਭਾਈ ਆ, ਉਹ ਮੇਰਾ ਮਿੱਤਰ ਆ, ਉਹ ਮੇਰਾ ਫਰੈਂਡ ਆ।
ਇਹ ਥੋੜ੍ਹਾ ਕਿ ਮੈਂ ਕਹੂੰਗਾ ਮੇਰੀ ਜਾਤ ਦਾ ਬੰਦਾ ਹੋਵੇ ਜ਼ਰੂਰੀ ਤਾਂ ਉਹੀ ਅਮਲ ਕਰੇ ਤੇ ਮੈਂ ਉਹਨੂੰ ਹੀ ਆਪਣਾ ਕਹਿਣਾ ਹੈ। ਨਹੀਂ, ਇਹ ਗੱਲ ਮਹਾਂਮੂਰਖਾਂ ਵਾਲੀ ਆ। ਇੱਥੋਂ ਹੁਣ ਤੁਸੀਂ ਅੱਗੇ ਗੱਲ ਕੀਤੀ ਸੀ ਇੱਕ ਹੀਣ ਭਾਵਨਾ।
ਤੇ ਹੰਕਾਰ।
ਹੀਣ ਭਾਵਨਾ ਗੁਰੂ ਪਿਆਰਿਓ ਸਾਡੇ ਲੋਕਾਂ ਵਿੱਚ ਇੰਨੀ ਕੁ ਵੱਧ ਚੁੱਕੀ ਆ ਕਿ ਮੈਂ ਸੋਸ਼ਲ ਮੀਡੀਆ ਤੇ ਦਿਖਦਾ ਰਹਿੰਦਾ ਜ਼ਿਆਦਾਤਰ ਲੋਕਾਂ ਨੇ ਕੀ ਸ਼ੁਰੂ ਕਰ ਦਿੱਤਾ ਆ, ਜਿਵੇਂ ਕਿ ਬਾਹਮਣ ਹੀ ਨਾ ਜਿਹੜਾ, ਆਪਾਂ ਬਹੁਤ ਸਾਰੇ ਲੋਕ ਬਾਹਮਣ ਨੂੰ ਭੰਡਣ ਤੇ ਲੱਗੇ ਹੋਏ, ਜੱਟਾਂ ਨੂੰ ਭੰਡਣ ਤੇ ਲੱਗੇ ਹੋਏ ਆ, ਹਨਾ ਜੀ।
ਇੱਕ ਮਿੰਟ ਵੀਰ ਜੀ ਵੀਰ ਜੀ, ਹਾਂਜੀ।
ਜੱਟਾਂ ਬਾਹਮਣਾਂ ਦੇ ਪਹਿਲੀ ਦੁਸ਼ਮਣ ਬਹੁਤ ਜ਼ਿਆਦਾ ਲੋਕੀ ਬਣ ਗਏ ਆ, ਬਹੁਤ ਹੀ ਜ਼ਿਆਦਾ। ਹਾਲਾਂਕਿ ਸਾਨੂੰ ਉਹਨਾਂ ਦੇ ਵਿਚਾਰਾਂ ਦੇ ਜੇ ਉਹਨਾਂ ਦਾ ਕੋਈ ਗਲਤ ਵਿਚਾਰ ਆ, ਸਾਨੂੰ ਉਹਨਾਂ ਦੇ ਗਲਤ ਵਿਚਾਰਾਂ ਦੇ ਦੁਸ਼ਮਣ ਬਣਨਾ ਚਾਹੀਦਾ ਸੀ, ਹਨਾ ਜੀ। ਇੱਕ ਕਿਸੇ ਸਾਰੀ ਜਾਤ ਦੇ ਆਪਾਂ ਦੁਸ਼ਮਣ ਨਹੀਂ ਬਣ ਸਕਦੇ।
ਅਸੀਂ ਜਾਤੀ ਤੌਰ ਤੇ
ਉਹ ਤਾਂ ਮਹਾਂਮੂਰਖਾਂ ਵਾਲੀ ਗੱਲ ਹੈ ਜੇ ਆਪਾਂ ਸਾਰੀ ਜਾਤ ਨੂੰ ਗਲਤ ਕਹਿ ਰਹੇ ਜਾਂ ਸਾਰੇ ਧਰਮ ਨੂੰ ਗਲਤ ਕਹਿ ਰਹੇ ਹਾਂ।
ਹਾਂਜੀ।
ਕਿਉਂਕਿ ਮਾੜੇ ਚੰਗੇ ਬੰਦੇ ਹਰ ਧਰਮ, ਹਰ ਜਾਤ, ਹਰ ਪਿੰਡ, ਹਰ ਕਸਬੇ, ਹਰ ਦੇਸ਼ 'ਚ ਹੁੰਦੇ ਆ।
ਜੀ।
ਪਰ ਆਪਾਂ ਉਹਨਾਂ ਤੇ ਪਰਦਾ ਨਹੀਂ ਪਾ ਸਕਦੇ। ਹਾਂ, ਉਹ ਜੋ ਗਲਤ ਕਰ ਰਹੇ ਆਪਾਂ ਉਹਨੂੰ ਸਮਝਾਈਏ, ਨਹੀਂ ਸਮਝ ਰਹੇ ਤੇ ਆਪਾਂ ਜੋ ਵੀ ਕਾਨੂੰਨੀ ਕਾਰਵਾਈ ਜੋ ਵੀ ਜਿੱਦਾਂ ਵੀ ਆਪਾਂ ਕਰਨਾ ਆ ਉਹ ਕਰਕੇ ਉਹਨਾਂ ਨੂੰ ਨੱਥ ਪਾਈ ਜਾਵੇ। ਪਰ ਅੱਜ ਕੱਲ੍ਹ ਹੋ ਕੀ ਰਿਹਾ, ਅੱਜ ਕੱਲ੍ਹ ਮੈਂ ਵੇਖਣ 'ਚ ਮਿਲ ਰਿਹਾ ਵੀ ਬਹੁਤ ਸਾਰੇ ਲੋਕ ਕੀ ਕਰ ਰਹੇ, ਮੰਨ ਲਓ ਵੀ ਜਿਹੜੇ ਗੁਰੂ ਖੁਦ ਨੂੰ ਗੁਰੂ ਰਵਿਦਾਸ ਦਾ ਪੈਰੋਕਾਰ ਸਮਝਦੇ, ਪੈਰੋਕਾਰ ਹੈ ਨਹੀਂ, ਉਹ ਅਸਲ 'ਚ ਬ੍ਰਾਹਮਣਵਾਦ ਦੇ ਜਾਲ ਵਿੱਚ ਜਕੜੇ ਹੋਏ ਬੰਦੇ ਆ, ਉਹ ਪੈਰੋਕਾਰ ਨਹੀਂ ਹੈਗੇ। ਉਹ ਕੀ ਕਰ ਰਹੇ ਆ, ਉਹ ਇਹ ਗੱਲ ਜ਼ਿਆਦਾ ਪ੍ਰਚਾਰ ਰਹੇ ਆ ਕਿ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਕੌਣ ਸੀ? ਗੁਰੂ ਰਵਿਦਾਸ ਮਹਾਰਾਜ। ਹੁਣ ਇਹ 'ਚ ਕੀ ਹੋ ਗਿਆ, ਜੇ ਤੁਹਾਨੂੰ ਲੱਗਦਾ ਵੀ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ, ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਗੁਰੂ ਰਵਿਦਾਸ ਮਹਾਰਾਜ ਹੀ, ਤੇ ਠੀਕ ਆ ਭਾਈ, ਇਹ 'ਚ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਰੌਲਾ ਪਾਉਣ ਦਾ ਮਤਲਬ ਇਹ ਆ ਵੀ ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਛੋਟਾ ਕਰਕੇ ਦਿਖਾ ਰਹੇ ਹੋ ਤੇ ਗੁਰੂ ਰਵਿਦਾਸ ਨੂੰ ਉੱਚਾ ਚੁੱਕਣਾ ਜਾ ਰਹੇ ਹੋ, ਉੱਚਾ ਚੁੱਕਣ ਦੀ ਕੋਸ਼ਿਸ਼ ਕਰ ਰਹੇ ਹੋ। ਪਰ ਅਸਲ 'ਚ ਕੀ ਗੱਲ, ਇੱਦਾਂ ਕਰਨ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਉੱਚੇ ਚੁੱਕੇ ਜਾਣਗੇ ਜਾਂ ਉਹਨਾਂ ਦੀ ਵਡਿਆਈ ਉੱਚੀ ਹੋ ਜਾਏਗੀ? ਜਾਂ ਮੈਂ ਇੰਨੀ ਗੱਲ ਕਹਿ ਦਿਆਂ ਵੀ ਇੱਕ ਹੋਰ ਫੋਟੋ ਬੜੀ ਆਉਂਦੀ ਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ 20 ਦਾ ਲੰਗਰ ਲਾਇਆ ਸੀ ਤੇ ਉਹਦੇ ਵਿੱਚ ਫੋਟੋ ਇੱਕ ਬਣਾਈ ਗਈ ਆ, ਉਹਦੇ ਵਿੱਚ ਪੰਜ ਉਹ ਗੁਰੂ ਮਹਾਰਾਜ ਬੈਠੇ ਹੁੰਦੇ ਆ, ਸਤਿਗੁਰੂ ਕਬੀਰ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ, ਸੈਨ ਜੀ, ਤਰਲੋਚਨ ਜੀ, ਕਬੀਰ ਜੀ, ਵੀ ਸਤਿਗੁਰੂ ਨਾਨਕ ਪਾਤਸ਼ਾਹ ਨੇ 20 ਦਾ ਲੰਗਰ ਇਹਨਾਂ ਸਾਧੂਆਂ ਨੂੰ ਖਵਾਇਆ। ਮਤਲਬ ਕਿ ਉਹ ਕਹਿਣ ਦਾ ਮਤਲਬ ਕਿ ਇਹਨਾਂ ਦੀ ਸੇਵਾ ਕੀਤੀ, ਵੀ ਜੀ ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਦੀ ਸੇਵਾ ਕੀਤੀ। ਇੱਥੇ ਵੀ ਉਹ ਗੁਰੂ ਨਾਨਕ ਪਾਤਸ਼ਾਹ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰਦੇ ਆ। ਹੁਣ ਬਹੁਤ ਵੱਡੇ ਪੱਧਰ ਤੇ ਭਾਜੀ ਇਹ ਪ੍ਰਚਾਰਿਆ ਜਾਂਦਾ ਵੀ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ 20 ਦਾ ਲੰਗਰ ਲਾਇਆ ਸੀ ਉਹ ਭੁੱਖੇ ਸਾਧੂਆਂ ਲਈ ਲਾਇਆ ਸੀ, ਹਨਾ ਜੀ। ਹੁਣ ਇਹ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਵੀ ਜਿਹੜੇ ਸਾਡੇ ਜਿੰਨੇ ਗੁਰੂਆਂ ਦੀ ਫੋਟੋਆਂ ਇਹਨਾਂ ਬਣਾਈਆਂ ਪਈਆਂ ਗੁਰੂਆਂ ਦੀਆਂ, ਇਹ ਤੇ ਸਾਰੇ ਕੰਮ ਕਰਨ ਵਾਲੇ ਸੀ। ਗੁਰੂ ਰਵਿਦਾਸ ਮਹਾਰਾਜ ਆਪਣੇ ਕਹਿ ਲਈਏ ਵੀ ਜੋੜੇ ਗੰਢਦੇ ਸੀ, ਕਿਰਤ ਕਰਦੇ ਸੀ, ਤੇ ਆਪਣੇ ਕਬੀਰ ਮਹਾਰਾਜ ਖੱਡੀ ਬੁਣਦੇ ਸੀ ਜਾਂ ਕੁਛ ਵੀ, ਜਾਂ ਪੰਜ ਗੁਰੂ ਕੁਛ ਨਾ ਕੁਛ ਕਰਦੇ ਸੀ ਮਤਲਬ ਕਿ ਹਨਾ। ਫਿਰ ਇਹ ਭੁੱਖੇ ਕਿੱਥੋਂ ਹੋ ਗਏ? ਫਿਰ ਨਾਲੇ ਜੇਕਰ 20 ਦਾ ਲੰਗਰ ਲਾਇਆ ਤੇ ਐਸ ਮੇਰੇ ਇੱਥੇ ਮੈਂ ਛੋਟੀ ਗੱਲ ਇੱਕ ਤੁਹਾਡੇ ਨਾਲ ਜ਼ਰੂਰ ਜੋੜੂੰਗਾ ਵੀ ਮੇਰੇ ਦਾਦਾ ਜੀ ਨਾ ਫੌਜੀ ਸੀ।
ਅਸੀਂ ਨਿੱਕੇ ਨਿੱਕੇ ਹੁੰਦੇ ਤਾਂ ਆਪਾਂ ਨੂੰ ਪੁੱਛਦੇ, ਪਾਪਾ ਤੁਹਾਡੀ ਤਨਖਾਹ ਕਿੰਨੀ, ਦਾਦਾ ਤੇਰੀ ਤਨਖਾਹ ਕਿੰਨੀ ਹੁੰਦੀ ਸੀ? ਉਹ ਕਹਿੰਦਾ ਮੇਰੀ 15-20 ਰੁਪਏ ਤਨਖਾਹ ਹੁੰਦੀ ਸੀ ਤੇ ਇੰਨੇ ਨਾਲ ਹੀ ਬੜਾ ਵਧੀਆ ਗੁਜ਼ਾਰਾ ਕਰੀਦਾ, ਟੌਰ ਦੀ ਰੋਟੀ ਖਾਈ ਦੀ ਸੀ ਪੂਰੇ ਪਿੰਡ ਵਿੱਚ। ਉਹ ਦੱਸਦੇ ਸੀ ਦਾਦਾ ਜੀ ਮੇਰੇ ਉਹ ਵੇਲੇ ਕਿ ਅਸੀਂ ਨੰਬਰ 1 ਰੋਟੀ ਖਾ ਪੀ ਕੇ ਓਕੇ ਰਿਪੋਰਟ ਸੌਂਦੇ ਸੀ ਟੱਬਰ ਸਾਡਾ। ਤੇ 4-5 ਭਰਾ ਸੀ ਮੇਰੇ ਦਾਦੇ ਦੇ, ਤੇ ਉਹ 3-4 ਭਰਾ ਵੀ ਕਹਿੰਦਾ ਮੈਂ ਪਾਲਦਾ ਸੀ ਨਾਲ। ਤੇ ਹੁਣ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ 450-500 ਸਾਲ ਪਹਿਲੇ 20 ਰੁਪਏ ਦੀ ਕੀਮਤ ਕਿੰਨੀ ਹੋਏਗੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹੜੀ ਏਡੀ ਮਹਿੰਗੀ ਚੀਜ਼ ਇਹਨਾਂ ਗੁਰੂ ਮਹਾਰਾਜਾ ਨੂੰ ਖਵਾ ਦਿੱਤੀ 20 ਰੁਪਏ ਦੀ ਕਿ ਜਿਹੜੀ ਉਸ ਵੇਲੇ ਇੰਨੀ ਕੀਮਤੀ ਹੋਏਗੀ। ਕਿਹਾ ਤੇ ਇਹੋ ਜਾਂਦਾ ਆ ਵੀ ਉਹਨਾਂ ਨੇ ਲੰਗਰ ਛਕਾਇਆ। ਹੁਣ ਦੂਜੇ ਨੰਬਰ ਤੇ ਆਪਾਂ ਗੱਲ ਆ ਜਾਈਏ ਵੀ ਜਿਹੜੇ ਗੁਰੂ ਨਾਨਕ ਪਾਤਸ਼ਾਹ ਦਾ ਪਹਿਲਾ ਸਿਧਾਂਤ ਹੀ ਇਹੋ ਆ ਵੀ ਕਿਰਤ ਕਰੋ, ਹਨਾ ਜੀ। ਜਦੋਂ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਸਾਨੂੰ ਸਾਰਿਆਂ ਨੂੰ ਕਿ ਭਾਈ ਤੁਸੀਂ ਕਿਰਤ ਕਰਨੀ ਆ, ਵੰਡ ਛਕਣਾ ਆ ਤੇ ਨਾਮ ਜਪਣਾ ਆ, ਇਹ ਸਿਧਾਂਤ ਗੁਰੂ ਮਹਾਰਾਜ ਨੇ ਸਾਨੂੰ ਬਖਸ਼ੇ ਆ। ਤੇ ਜਿਹੜਾ ਗੁਰੂ ਪਾਤਸ਼ਾਹ ਭਾਈ ਆਪਾਂ ਕਹਿ ਦਿੰਦੇ ਵੀ ਗੁਰੂ ਨਾਨਕ ਪਾਤਸ਼ਾਹ ਨੇ ਭੁੱਖੇ ਸਾਧੂਆਂ ਨੂੰ ਲੰਗਰ ਖਵਾਇਆ, ਹੁਣ ਜਿਹੜੇ ਗੁਰੂ ਨਾਨਕ ਪਾਤਸ਼ਾਹ ਕਿਰਤ ਕਰਨ ਦਾ ਸੁਨੇਹਾ ਦੇ ਰਹੇ ਆ ਤੇ ਕੀ ਉਹ ਭੁੱਖੇ ਸਾਧੂਆਂ ਨੂੰ ਜਿਹੜੇ ਵਿਹਲੇ ਬਹਿ ਕੇ ਆਪਣੇ ਘਰ ਪਰਿਵਾਰ ਛੱਡ ਕੇ ਜਾਂ ਆਪਣਾ ਜਿਹੜਾ ਵੀ ਜੋ ਵੀ ਹੈ ਆਪਣਾ ਸਮਾਜ ਪਿੰਡ ਛੱਡ ਕੇ ਉਹ ਆਪਣੇ ਭਗਤੀ ਵੱਲ ਲਹਿਰ ਵੱਲ ਲੱਗੇ ਹੋਏ, ਜਿਵੇਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਹੈਗਾ ਸੀ ਵੀ ਲੋਕੀ ਘਰ ਬਾਰ ਛੱਡ ਕੇ ਤੇ ਜੋਗੀ ਜਾਂ ਸਾਧ ਬਣ ਜਾਂਦੇ ਸੀ, ਤੇ ਕੀ ਉਹ ਗੁਰੂ ਨਾਨਕ ਪਾਤਸ਼ਾਹ ਭੁੱਖੇ ਸਾਧੂਆਂ ਨੂੰ ਲੰਗਰ ਖਵਾਉਣਗੇ? ਮੇਰੇ ਖਿਆਲ ਨਾਲ ਇਹ ਕਦੀ ਹੋ ਹੀ ਨਹੀਂ ਸਕਦਾ। ਜਿਹੜੇ ਗੁਰੂ ਮਹਾਰਾਜ ਸਾਨੂੰ ਇਸ ਉਪਦੇਸ਼ ਦੇ ਰਹੇ ਵੀ ਤੁਸੀਂ ਕਿਰਤ ਕਰਨੀ ਆ, ਉਹ ਆਪ ਲੋਕਾਂ ਨੂੰ ਲੰਗਰ ਖਵਾ ਰਹੇ ਆ। ਇਹੋ ਜਿਹੀਆਂ ਕਹਾਣੀਆਂ ਜਾਣ ਬੁੱਝ ਕੇ ਪੁਜਾਰੀ ਵੱਲੋਂ ਘੜੀਆਂ ਗਈਆਂ, ਜਾਣ ਬੁੱਝ ਕੇ ਸਾਡੇ ਵਿੱਚ ਵੰਡੀਆਂ ਪਾਈਆਂ ਗਈਆਂ, ਤੇ ਜਿਹੜੇ ਗੁਰੂਆਂ ਦੇ ਵਾਰਸ ਖੁਦ ਨੂੰ ਕਹਾਉਂਦੇ ਆ ਉਹਨਾਂ ਨੇ ਇਹਨਾਂ ਕਹਾਣੀਆਂ ਦੇ ਉੱਤੇ ਇੰਨਾ ਕੁ ਵੱਡੇ ਪੱਧਰ ਤੇ ਪਹਿਰਾ ਦੇ ਦਿੱਤਾ ਆ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਆਪਣੀ ਇਸ ਹੀਨ ਭਾਵਨਾ ਵਿੱਚ ਆ ਕੇ ਗੁਰੂਆਂ ਨੂੰ ਉੱਚਾ ਨੀਵਾਂ ਕਰਕੇ ਪੇਸ਼ ਕਰ ਰਹੇ ਹਾਂ। ਕਿਉਂ? ਕਿਉਂਕਿ ਹੁਣ ਜੇ ਆਪਾਂ ਗੱਲ ਕਰੀਏ ਆਪਣੇ ਗੁਰੂਆਂ ਦੀ, ਸਾਡੇ ਗੁਰੂਆਂ ਦੀ ਗੁਰਬਾਣੀ ਵਿੱਚ ਆਪਣੇ ਕਹਿ ਲਈਏ ਵੀ ਕਿਸੇ ਨੂੰ ਭਗਤ ਲਿਖਿਆ ਗਿਆ, ਭਗਤ ਚਲੋ ਉਹ ਅਕਾਲ ਪੁਰਖ ਦੇ ਹੋਣਗੇ, ਹਨਾ ਜੀ, ਸਾਡੇ ਲਈ ਸਾਰੇ ਗੁਰੂ ਆ। ਮੰਨ ਲਓ ਜੇਕਰ ਕੋਈ ਕਹਿ ਹੀ ਰਿਹਾ ਭਗਤ ਰਵਿਦਾਸ ਜੀ ਜਾਂ ਭਗਤ ਕਬੀਰ ਜੀ ਜਾਂ ਭਗਤ ਧੰਨਾ ਜੀ ਜਾਂ ਭਗਤ ਤਰਲੋਚਨ ਜੀ, ਹਨਾ ਜੀ, ਉਹ 'ਚ ਦਿੱਕਤ ਵੀ ਕੀ ਹੋਣੀ ਚਾਹੀਦੀ ਹੈ ਸਾਨੂੰ? ਤੇ ਜੇਕਰ ਆਪਾਂ ਚਾਹੁੰਦੇ ਨਾ ਆਪਣੇ ਗੁਰੂਆਂ ਨੂੰ ਉੱਚਾ ਚੁੱਕਣਾ, ਮੇਰੇ ਖਿਆਲ ਨਾਲ ਮੈਂ ਚਾਹੁੰਦਾ ਆ ਕਿ ਮੈਂ ਗੁਰੂ ਰਵਿਦਾਸ ਦਾ ਪੁੱਤ ਆ, ਮੈਂ ਬਾਬਾ ਜੀਵਨ ਸਿੰਘ ਦਾ ਪੁੱਤ ਆ, ਮੈਂ ਕਬੀਰ ਮਹਾਰਾਜ ਦਾ ਪੁੱਤ ਆ, ਤੇ ਮੇਰੇ ਖਿਆਲ ਨਾਲ ਮੈਨੂੰ ਉਹਨਾਂ ਦੀ ਗੁਰਬਾਣੀ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਆ। ਲੋਕਾਂ ਨੂੰ ਪਤਾ ਲੱਗੇ ਵੀ ਇਹੋ ਜਿਹੇ ਹੁੰਦੇ ਆ ਗੁਰੂ ਰਵਿਦਾਸ ਦੇ ਪੁੱਤ, ਇਹੋ ਜਿਹੇ ਹੁੰਦੇ ਆ ਬਾਬਾ ਜੀਵਨ ਸਿੰਘ ਦੇ ਪੁੱਤ, ਜਿਹੜੇ ਉਹਨਾਂ ਦੀਆਂ ਕਈਆਂ ਗੱਲਾਂ ਤੇ ਪਹਿਰਾ ਦਿੰਦੇ ਆ, ਜਿਹੜੇ ਉਹਨਾਂ ਦੀ ਕੱਲੀ ਕੱਲੀ ਗੱਲ ਨੂੰ ਆਪਣੇ ਜੀਵਨ ਵਿੱਚ ਢਾਲਦੇ ਆ। ਇਹ ਥੋੜ੍ਹੀ ਕਿ ਜਨਮ ਦਿਹਾੜੇ ਤੇ ਭਾਜੀ ਹੁਣ ਆਪਾਂ ਆਪਣੇ ਗੁਰੂਆਂ ਦੇ ਰਹਿਬਰਾਂ ਦੇ ਕਿੰਨੇ ਸੌ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ।
ਹਨਾ ਜੀ? ਇਹਦਾ ਕੋਈ ਸਾਡੇ ਸਮਾਜ ਉੱਤੇ ਪ੍ਰਭਾਵ ਪਿਆ ਕੋਈ ਚੰਗਾ?
ਸੋਚਣ ਵਾਲੀ ਗੱਲ ਆ।
ਮੇਰੇ ਖਿਆਲ ਨਾਲ ਅਸਲ 'ਚ ਇਹਦਾ ਤੇ ਅਸਲ 'ਚ ਸਾਡੇ ਜਿੰਨੇ ਵੀ ਅਸੀਂ ਸੰਗਰਾਂਦ ਤੇ ਵੀ ਕਰਦੇ ਆ ਗੁਰਦੁਆਰਿਆਂ 'ਚ ਪ੍ਰੋਗਰਾਮ, ਐਤਵਾਰ ਦੇ ਐਤਵਾਰ ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ, ਹੋਰ ਵੀ ਗੁਰੂਆਂ ਦੇ ਜਨਮ ਦਿਹਾੜੇ ਆਉਂਦੇ ਹੀ ਰਹਿੰਦੇ ਸਾਰਿਆਂ ਦੇ, ਤੇ ਕੀ ਸਾਡੇ ਸਮਾਜ ਤੇ ਕੋਈ ਚੰਗਾ ਪ੍ਰਭਾਵ ਪਿਆ? ਨਹੀਂ। ਅਸੀਂ ਤੇ ਉਹੀ ਚੀਜ਼ਾਂ ਜਿਹਨੂੰ ਆਪਾਂ ਤੇ ਆਪਣੇ ਦੁਸ਼ਮਣ ਦਾ ਹੀ ਪ੍ਰਚਾਰ ਕਰੀ ਜਾ ਰਹੇ। ਜੇ ਲੋਕਾਂ ਨੂੰ ਲੱਗਦਾ ਨਾ ਸਾਡਾ ਦੁਸ਼ਮਣ ਬਾਹਮਣ ਆ ਜਾਂ ਸਾਡਾ ਦੁਸ਼ਮਣ ਮਨੂਵਾਦ ਆ, ਤੇ ਉਹ ਅਸੀਂ ਤੇ ਉਹਦਾ ਹੀ ਪ੍ਰਚਾਰ ਕਰ ਰਹੇ ਹਾਂ ਉਲਟਾ, ਸਿਰਫ ਆਪਣਾ ਇੱਕ ਬੇਸ ਬਦਲ ਗਿਆ ਥੋੜਾ ਜਿਹਾ, ਬਸ ਹੋਰ ਗੱਲ ਕੋਈ ਨਹੀਂ ਹੈਗੀ। ਤੇ ਮੇਰੇ ਖਿਆਲ ਨਾਲ ਸਾਨੂੰ ਸਾਰਿਆਂ ਨੂੰ ਇਹੋ ਗੱਲ ਸਿੱਖਣੀ ਚਾਹੀਦੀ ਆਪਣੇ ਗੁਰੂਆਂ ਦੀ ਗੁਰਬਾਣੀ ਪੜ੍ਹ ਕੇ ਵੀ ਆਪਾਂ ਇਹਨਾਂ ਵਿਹਲੇ ਸਾਧਾਂ ਦੇ ਪਿੱਛੇ ਨਾ ਲੱਗੀਏ, ਕਿਉਂਕਿ ਇਹ ਲੋਕ ਜਿਹੜੇ ਹੈਗੇ ਆ ਇਹ ਸਾਨੂੰ ਇਕੱਠਿਆਂ ਨੂੰ ਵੇਖ ਨਹੀਂ ਸਿਖਾਉਂਦੇ। ਇਹ ਨਹੀਂ ਚਾਹੁੰਦੇ ਕਿ ਰਵਿਦਾਸੀਏ, ਕਬੀਰਪੰਥੀਏ, ਮਜ਼੍ਹਬੀ ਸਿੱਖ, ਵਾਲਮੀਕੀਏ ਜਿੰਨੇ ਵੀ ਆ ਇਹ ਸਾਰੇ ਇਕੱਠੇ ਹੋ ਜਾਣ ਤੇ ਰਾਜ ਭਾਗ ਦੇ ਮਾਲਕ ਬਣ ਜਾਣ, ਕਿਉਂਕਿ ਇਹਨਾਂ ਨੂੰ ਪਤਾ ਜੇਕਰ ਇਹ ਰਾਜ ਭਾਗ ਦੇ ਮਾਲਕ ਬਣ ਗਏ, ਇਹਨਾਂ ਨੇ ਗੁਰਬਾਣੀ ਪੜ੍ਹ ਲਈ ਤੇ ਸਾਡੇ ਲੱਤਾਂ ਗੋਡੇ ਕੌਣ ਕੁੱਟੂਗਾ ਆ ਕੇ, ਸਾਡੀਆਂ ਗੋਲਕਾਂ 'ਚ ਪੈਸੇ ਕੌਣ ਪਾਊਗਾ? ਜੇਕਰ ਇਹ ਪੜ੍ਹ ਲਿਖ ਗਏ, ਇਹਨਾਂ ਨੂੰ ਮੱਤ ਆ ਗਈ, ਇਹਨਾਂ ਨੂੰ ਅਕਲ ਆ ਗਈ, ਤੇ ਸਾਡੇ ਜਿਹੜੇ ਡੇਰੇ ਆ, ਸਾਡੀ ਜਿਹੜੀ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਆ, ਉਹ ਤੇ ਖਤਮ ਹੋ ਗਈ।
ਬਿਲਕੁਲ।
ਅਸੀਂ ਤੇ ਫਿਰ ਸਾਨੂੰ ਵੀ ਉਹ ਇੱਕ ਪਿੱਛੇ ਜੀ ਤੁਸੀਂ ਵੀ ਗੱਲ ਕਹੀ ਸੀ ਵੀ ਜਿਹੜੇ ਇਹੋ ਜਿਹੇ ਕਿ ਸਾਧਾਂ ਨੂੰ ਜੇਕਰ ਅਸੀਂ ਬੰਦ ਕਰ ਦਈਏ, ਇਹੋ ਜਿਹੇ ਸਾਧਾਂ ਨੂੰ ਆਪਾਂ ਮੰਨਣਾ ਜਾਂ ਡੇਰਿਆਂ ਤੇ ਜਾਣਾ, ਤੇ ਇਹ ਜਿਹੜੇ ਸਾਧ ਆ ਇਹ ਮਜ਼ਦੂਰਾਂ ਮਗਰ, ਮਜ਼ਦੂਰਾਂ ਨਾਲ ਮਿਸਤਰੀਆਂ ਪਿੱਛੇ ਦਿਹਾੜੀਆਂ ਕਰਦੇ ਨਜ਼ਰ ਆਉਣਗੇ, ਕਿਉਂਕਿ ਢਿੱਡ ਲਈ ਨਾ, ਢਿੱਡ ਭਾਈ ਜਿਹਨੂੰ ਰੋਟੀ, ਜਿਹਨੂੰ ਉਹ ਕਹਿੰਦੇ ਨਾ ਵੀ ਜਿਹਨੂੰ ਰੋਟੀਆਂ ਮਿਲਣ ਪਕਾਉਣ ਨੂੰ, ਉਹ ਕਾਹਤੋਂ ਜਾਵੇ ਖਾਣ, ਉਹ ਕਮਾਉਣ ਨੂੰ? ਉਹ ਜਿਹਨੂੰ ਘਰ ਬਹਿੰਦੇ ਆ ਸਭ ਕੁਝ ਮਿਲਣ ਦਿਆ ਨਾ, ਤੇ ਉਹਨਾਂ ਦੀ ਤਾਂ ਮੌਜਾਂ ਲੱਗੀਆਂ ਪਈਆਂ ਇਹਨਾਂ ਬੇਵਕੂਫ ਲੋਕਾਂ ਕਰਕੇ, ਉਹਨਾਂ ਦੀਆਂ ਮੌਜਾਂ ਆ, ਉਹ ਅਗਲੇ ਐਸ਼ਪ੍ਰਸਤੀ ਵਾਲੀ ਜ਼ਿੰਦਗੀ ਜੀਂਦੇ ਆ, ਤੇ ਜਿਹੜੇ ਭਗਤ ਵਿਚਾਰੇ ਆ ਉਹਨਾਂ ਦਾ ਬੇੜਾ ਗਰਕ ਹੋਇਆ ਪਿਆ। ਇੱਕ ਸਾਡੀ ਅਸਲ 'ਚ ਭਾਜੀ ਅਸੀਂ ਸਾਰੇ ਪਾਸਿਓਂ ਸਾਡੇ ਜਿਹੜੇ ਲੋਕ ਆ ਨਾ, ਮੈਂ ਆਪਣੇ ਭਾਰਤੀ ਲੋਕਾਂ ਦੀ ਗੱਲ ਕਰਾਂ, ਬਹੁਤਾਂਤ ਲੋਕਾਂ ਦਾ ਮਾਨਸਿਕ ਸ਼ੋਸ਼ਣ ਹੋ ਰਿਹਾ, ਸਮਾਜਿਕ ਸ਼ੋਸ਼ਣ ਹੋ ਰਿਹਾ, ਧਾਰਮਿਕ ਸ਼ੋਸ਼ਣ ਹੋ ਰਿਹਾ, ਰਾਜਨੀਤਿਕ ਸ਼ੋਸ਼ਣ ਹੋ ਰਿਹਾ, ਪਰ ਬੋਲਦਾ ਕੋਈ ਵੀ ਨਹੀਂ ਪਿਆ। ਜੇਕਰ ਅਸੀਂ ਆਮ ਆਦਮੀ ਪਾਰਟੀ ਵਾਲੇ ਤਾਂ ਅਸੀਂ ਉਹਦੇ ਭਗਤ ਬਣੇ ਆ, ਜੇਕਰ ਅਸੀਂ BSP ਵਾਲੇ ਆ ਤਾਂ ਅਸੀਂ ਉਹਦੇ ਭਗਤ ਬਣੇ ਆ, ਜੇਕਰ ਅਸੀਂ BJP ਵਾਲੇ ਅਸੀਂ ਉਹਦੇ ਭਗਤ ਬਣੇ, ਜੇਕਰ ਅਸੀਂ ਕਾਂਗਰਸ ਵਾਲੇ ਅਸੀਂ ਉਹਦੇ ਭਗਤ ਬਣੇ ਆ। ਅਸੀਂ ਅੰਨੇ ਭਗਤ ਬਣ ਕੇ ਅਸੀਂ ਕੀ ਖੱਟਿਆ? ਕੁਝ ਵੀ ਨਹੀਂ। ਅੱਜ ਸਾਡੀ ਸਿਹਤ ਸਹੂਲਤਾਂ ਦਾ ਤੁਸੀਂ ਵੇਖੋ ਬੇੜਾ ਗਰਕਿਆ ਭਾਰਤ ਵਿੱਚ, ਸਿੱਖਿਆ ਦਾ ਮਿਆਰ ਇੰਨਾ ਨੀਵਾਂ ਡਿੱਗ ਚੁੱਕਾ ਆ ਕਿ ਕੋਈ ਹਿਸਾਬ ਹੀ ਨਹੀਂ ਆ। ਵੋਟਾਂ ਆ ਗਈਆਂ ਆ ਤੇ ਲੋਕੀ ਕਿੰਨਾ ਪ੍ਰਚਾਰ ਕਰ ਰਹੇ ਆ, ਤੁਹਾਡੇ ਵਰਗੇ ਸੂਝਵਾਨ ਮਿੱਤਰ, ਵੀ ਭਾਈ ਸ਼ਰਾਬ ਤੇ ਵਿਕਿਓ ਨਾ, ਸੂਟਾਂ ਤੇ ਵਿਕਿਓ ਨਾ, ਫਰੀ ਆਟਾ ਦਾਲ ਤੇ ਨਾ ਵਿਕਿਓ, ਜੋ 200, 400, 500 ਤੇ ਨਾ ਵਿਕਿਓ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਆ। ਪਰ ਲੋਕਾਂ ਨੇ ਸਮਝਣਾ ਆ। ਵੇਖਿਓ ਹੁਣੇ ਵੋਟਾਂ ਤੇ ਟੋਲੇ ਬਣਾ ਬਣਾ ਕੇ ਤੇ ਇਹਨਾਂ ਨੇ ਸ਼ਰਾਬਾਂ ਲੈਣ ਜਾਣਾ, ਕਿਸੇ ਨੇ ਕਾਂਗਰਸੀ ਘਰ ਵੜ ਜਾਣਾ ਤੇ ਕਿਸੇ ਨੇ ਅਕਾਲੀਆਂ ਦੇ ਘਰ ਵੜ ਜਾਣਾ ਤੇ ਕਿਸੇ ਨੇ BJP ਦੇ ਘਰ ਵੜ ਜਾਣਾ।
ਬਿਲਕੁਲ।
ਅਸਲ 'ਚ ਸਾਡੀਆਂ ਜ਼ਰੂਰਤਾਂ, ਸਾਡੀਆਂ ਜਿਹੜੀਆਂ ਗੰਦੀਆਂ ਜ਼ਰੂਰਤਾਂ ਆ, ਅਸਲ 'ਚ ਇਹ ਗੰਦੀਆਂ ਜ਼ਰੂਰਤਾਂ ਆ ਭਾਜੀ, ਸਾਨੂੰ ਪਦਾਰਥਾਂ ਦੀ ਇੰਨੀ ਕੁ ਭੁੱਖ ਪੈ ਚੁੱਕੀ ਆ ਕਿ ਸਾਨੂੰ ਆਪਣਾ ਅੱਗੇ ਉਜਵਲ ਭਵਿੱਖ ਅਸੀਂ ਕਿੱਦਾਂ ਵਧਾਉਣਾ ਆ ਉਹ ਨਜ਼ਰ ਹੀ ਨਹੀਂ ਆ ਰਿਹਾ ਸਾਨੂੰ। ਅਸੀਂ ਆਪਣੇ ਜੀਭ ਦੇ ਸਵਾਦ ਕਰਕੇ ਕਹਿ ਲਈਏ ਵੀ 2-4 ਦਿਨ ਆਪਾਂ ਖਾ ਪੀ ਲਵਾਂਗੇ ਤੇ ਬਾਅਦ ਚੋਂ ਢੱਠੇ ਖੂਹ 'ਚ ਪਵੇ ਜਾ ਕੇ ਬੱਚਿਆਂ ਦਾ ਭਵਿੱਖ, ਢੱਠੇ ਖੂਹ 'ਚ ਪਵੇ ਜਾ ਕੇ ਦੇਸ਼। ਅੱਜ ਜੇਕਰ ਉਹ ਮੈਂ ਪਿੱਛੇ ਜਿਹੇ ਵੀ ਗੱਲ ਕੀਤੀ ਸੀ, ਜੇਕਰ ਅਸੀਂ ਆਪਣੀਆਂ ਗੁਰੂਆਂ ਦੇ, ਸ਼ਹੀਦਾਂ ਦੇ, ਰਹਿਬਰਾਂ ਦੇ, ਬਾਬਾ ਸਾਹਿਬ ਦੇ ਵਿਚਾਰਾਂ ਨਾਲ ਅਸੀਂ ਇਮਾਨਦਾਰੀ ਕੀਤੀ ਹੁੰਦੀ ਨਾ ਭਾਜੀ, ਅਸੀਂ ਮੈਂ ਕਹਿੰਦਾ ਵੀ ਤੁਸੀਂ 15 ਦਿਨ ਜਿੰਨੇ ਵੀ ਲੋਕ ਆ, ਜਿੰਨੇ ਵੀ ਅੰਬੇਡਕਰੀ ਆ, ਬੋਧੀ ਆ, ਆਪਣੇ ਕਹਿ ਲਈਏ ਵੀ ਸਿੱਖ ਆ, ਰਵਿਦਾਸੀ ਆ, ਕੁਛ ਵੀ ਤੁਸੀਂ ਸਮਝਦੇ ਜੀ ਆਪਣੇ ਆਪ ਨੂੰ, ਤੁਸੀਂ ਜੇਕਰ 15 ਦਿਨ ਆਪਣੇ ਗੁਰੂਆਂ ਦੀ ਵਿਚਾਰਧਾਰਾ ਤੇ ਪਹਿਰਾ ਦੇ ਕੇ ਵੇਖੋ, ਇਹ ਦੇਸ਼ 15 ਦਿਨਾਂ 'ਚ ਤੁਹਾਨੂੰ ਬਦਲਦਾ ਨਜ਼ਰ ਆਵੇਗਾ।
ਬਿਲਕੁਲ।
ਜ਼ਿਆਦੀ ਵੱਡੀ ਦੂਰ ਦੀ ਮੈਂ ਗੱਲ ਨਹੀਂ ਕਰ ਰਿਹਾ।
ਬਿਲਕੁਲ ਜੀ, ਬਿਲਕੁਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਤੁਹਾਡਾ।
ਇੰਨੀਆਂ ਕੁ ਭਾਜੀ ਬੇਨਤੀਆਂ ਪ੍ਰਵਾਨ ਕਰਿਓ। ਠੀਕ ਹੈ, ਫਿਰ ਮੈਂ ਬਾਕੀ ਪ੍ਰੋਗਰਾਮ ਸੁਣਦਾ। ਵਾਹਿਗੁਰੂ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ, ਜਦੋਂ ਅਸੀਂ ਕਹਿੰਦੇ ਹਾਂ ਬਈ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਤੇ ਫਿਰ ਉੱਥੇ ਮਾਨਸ ਕੀ ਜਾਤ ਦੀ ਗੱਲ ਕੀਤੀ, ਉੱਥੇ ਨਾ ਜੱਟ ਦੀ ਗੱਲ ਕੀਤੀ, ਨਾ ਉੱਥੇ ਬ੍ਰਾਹਮਣ ਦੀ ਗੱਲ ਕੀਤੀ, ਨਾ ਖੱਤਰੀ ਦੀ ਗੱਲ ਕੀਤੀ, ਨਾ ਕਿਸੇ ਹੋਰ ਦੀ। ਜੇ ਤੁਸੀਂ ਆਪਣੇ ਆਪ ਨੂੰ ਜੱਟ ਸਮਝਦੇ ਆ, ਜੇ ਤੁਸੀਂ ਆਪਣੇ ਆਪ ਨੂੰ ਬ੍ਰਾਹਮਣ ਖੱਤਰੀ ਉੱਚਾ ਸਮਝਦੇ ਆ, ਤਾਂ ਸਮਝ ਲਿਓ ਤੁਸੀਂ ਗੁਰੂ ਕਬੀਰ, ਗੁਰੂ ਨਾਨਕ, 35 ਮਹਾਂਪੁਰਸ਼ਾਂ ਦੇ ਵਿਰੋਧ ਵਿੱਚ ਖੜੇ ਆ। ਤੁਸੀਂ ਕੁਛ ਨਹੀਂ ਸਿੱਖਿਆ ਤੇ ਤੁਸੀਂ ਧਾਰਮਿਕ ਚਿੰਨ੍ਹ ਪਾ ਲਿਆ। ਜਿਵੇਂ ਕਬੀਰ ਪਾਤਸ਼ਾਹ ਕਹਿੰਦੇ ਆ, ਪੰਚਮ ਪਾਤਸ਼ਾਹ ਵੀ ਬਾਰ-ਬਾਰ ਇਹ ਗੱਲ ਕਹਿੰਦੇ ਆ ਨਾ ਵੀ ਤੂੰ ਆ ਜਿਹੜਾ ਤਾਣਾ ਬਾਣਾ ਜਿਹੜਾ ਧਾਰਮਿਕ ਪਾਇਆ ਹੋਇਆ ਨਾ, ਚਿੰਨ੍ਹ ਪਾਏ ਹੋਏ ਆ, ਤੇ ਫਿਰ ਸਾਡੇ ਗਾਤਰੇ ਪਾਏ ਵੀ ਉਸੇ ਧਾਰਮਿਕ ਚਿੰਨ੍ਹ ਵਾਂਗ ਆ ਜਿਹੜਾ ਬ੍ਰਾਹਮਣ ਜਨੇਊ ਦੇ ਰੂਪ ਦੇ ਵਿੱਚ ਆਪਣੇ ਸਰੀਰ ਦੇ ਨਾਲ ਵਲੇਟੀ ਫਿਰਦਾ, ਤੇ ਫਿਰ ਜਿਹੜੇ ਸਾਡੇ ਗਾਤਰੇ ਵੀ ਪਾਏ ਹੋਏ ਆ ਨਾ, ਉਹ ਵੀ ਜਨੇਊ ਦਾ ਹੀ ਰੂਪ ਆ। ਇਸ ਕਰਕੇ ਅਕਲ ਵਾਲੇ ਬਣੀਏ, ਚੰਗੇ ਬਣੀਏ। ਜੇ ਕਹਿੰਦੇ ਆ ਨਾ ਨਾਨਕ ਦੇ ਯਾਰ, ਤਾਂ ਫਿਰ ਨਾਨਕ ਦੇ ਯਾਰ ਬਣੋ, ਬ੍ਰਾਹਮਣ ਦੇ ਯਾਰ ਨਾ ਬਣੋ, ਪੁਜਾਰੀ ਦੇ ਯਾਰ ਨਾ ਬਣੋ। ਜੇ ਤੁਸੀਂ ਨਾਨਕ ਦੇ ਯਾਰ ਕਹਿੰਦੇ ਆ। ਆਪਣੇ ਨਾਲ ਪ੍ਰੇਮ।